ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਹੈ ਤੁਸੀਂ ਆਪਣੇ ਘਰਾਂ ਦੇ ਵਿੱਚ ਰਾਜੀ ਖੁਸ਼ੀ ਤੇ ਮੌਜਾਂ ਮਾਣਦੇ ਹੋਵੋਗੇ ਤੇ ਗਰਮੀ ਤੋਂ ਬਚੇ ਹੋਵੋਗੇ। ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਅਸੀਂ ਪੜ੍ਹ ਚੁੱਕੇ ਇਹ ਕਿ ਬੋਲੀ ਕੀ ਹੈ, ਬੋਲੀ ਦੀਆਂ ਕਿੰਨੀਆਂ ਕਿਸਮਾਂ ਨੇ, ਉਪਬੋਲੀ ਕੀ ਹੈ, ਕਿਹੜੇ ਕਿਹੜੇ ਇਲਾਕੇ ਦੇ ਵਿੱਚ ਕਿਹੜੀ ਕਿਹੜੀ ਉਪਬੋਲੀ ਬੋਲੀ ਜਾਂਦੀ ਹੈ, ਵਿਆਕਰਨ ਕੀ ਹੈ ਤੇ ਵਿਆਕਰਨ ਦੀਆਂ ਕਿੰਨੀਆਂ ਕਿਸਮਾਂ ਨੇ ਜੀ। ਪਰ ਫਿਰ ਵੀ ਸਾਨੂੰ ਜ਼ਰੂਰਤ ਹੈ ਕਿ ਜੋ ਅਸੀਂ ਪੜ੍ਹ ਚੁੱਕੇ ਉਹਨੂੰ ਅਸੀਂ ਜਾਂਚ ਲਈਏ ਵੀ ਅਸੀਂ ਉਹ 'ਚੋਂ ਸਾਨੂੰ ਕਿੰਨਾ ਕੁ ਆਉਂਦਾ, ਕਿੰਨਾ ਕੁ ਅਸੀਂ ਉਸ ਵਿੱਚੋਂ ਗਿਆਨ ਪ੍ਰਾਪਤ ਕਰ ਚੁੱਕੇ ਹਾਂ। ਇਸੇ ਆਧਾਰ 'ਤੇ ਜੀ ਅੱਗੇ ਮੈਂ ਕੁਝ ਜਿਹੜੇ ਪ੍ਰਸ਼ਨ ਲੈ ਕੇ ਆਈ ਹਾਂ, ਉਹਦੇ ਉੱਤਰ ਤੁਸੀਂ ਸਿਰਫ ਟਿਕ ਮਾਰਕ ਦੇ ਰੂਪ ਦੇ ਵਿੱਚ ਦੇਣੇ ਹੋਣਗੇ ਜੀ। ਆਜੋ ਜੀ, ਚੱਲੀਏ ਫਿਰ ਅੱਗੇ। ਹਾਂਜੀ, ਪਹਿਲਾ ਪ੍ਰਸ਼ਨ ਹੈਗਾ ਜੀ, ਬੋਲੀ ਕਿਸ ਦਾ ਸਾਧਨ ਹੈ? ਗੱਲਬਾਤ ਦਾ, ਨੱਚਣ ਦਾ ਜਾਂ ਖੇਡਣ ਦਾ ਜਾਂ ਫਿਰ ਉਪਰੋਕਤ ਸਾਰੇ ਹੀ? ਹਾਂਜੀ, ਸੋਚੋ ਫਿਰ ਕੀ ਹੈ ਜਵਾਬ ਇਹਦਾ? ਹਾਂਜੀ, ਇਹਦਾ ਪਹਿਲਾ ਜਿਹੜਾ ਜਵਾਬ ਹੈ ਉਹ ਠੀਕ ਹੈ ਜੀ, ਗੱਲਬਾਤ ਦਾ। ਗੱਲਬਾਤ ਦਾ ਸਾਧਨ ਹੈ ਜੀ ਬੋਲੀ। ਬੋਲੀ ਦੇ ਦੁਆਰਾ ਅਸੀਂ ਇੱਕ ਦੂਜੇ ਨਾਲ ਆਪਣੇ ਜਿਹੜੇ ਵਿਚਾਰ ਨੇ ਉਹ ਸਾਂਝੇ ਕਰ ਸਕਦੇ ਹਾਂ ਜੀ। ਦੂਜਾ ਹੈਗਾ ਜੀ, ਕਿਹੜੀ ਭਾਸ਼ਾ ਸ਼ੁੱਧ ਤੇ ਮਿਆਰੀ ਭਾਸ਼ਾ ਹੁੰਦੀ ਹੈ ਜੀ? ਪਹਿਲਾ ਹੈਗਾ ਮਾਤ ਭਾਸ਼ਾ, ਮੌਖਿਕ ਭਾਸ਼ਾ, ਲਿਖਤੀ ਭਾਸ਼ਾ ਜਾਂ ਸੰਕੇਤਕ ਭਾਸ਼ਾ, ਜਿਹਨੂੰ ਇਸ਼ਾਰਿਆਂ ਵਾਲੀ ਕਹਿ ਦਿੰਦੇ ਹਾਂ ਅਸੀਂ। ਹਾਂਜੀ, ਦੂਜੇ ਦਾ ਆਨਸਰ ਕੀ ਹੈ ਜੀ? ਹਾਂਜੀ, ਤੀਸਰਾ ਲਿਖਤੀ ਭਾਸ਼ਾ। ਤੀਸਰਾ ਹੈਗਾ ਜੀ, ਪੰਜਾਬ ਦੀ ਰਾਜ ਭਾਸ਼ਾ ਕਿਹੜੀ ਹੈ? ਹਿੰਦੀ, ਪੰਜਾਬੀ, ਉਰਦੂ ਜਾਂ ਅੰਗਰੇਜ਼ੀ? ਪੰਜਾਬ ਦੀ ਰਾਜ ਭਾਸ਼ਾ ਪੰਜਾਬੀ, ਦੂਜਾ ਬਿਲਕੁਲ ਠੀਕ ਹੈ ਜੀ। ਚੱਲਦੇ ਹਾਂ ਜੀ ਫਿਰ ਅੱਗੇ। ਬੋਲੀ ਕਿੰਨੇ ਪ੍ਰਕਾਰ ਦੀ ਹੁੰਦੀ ਹੈ? 4, 3, 2 ਜਾਂ 5? ਹਾਂਜੀ, ਤੀਸਰਾ ਠੀਕ ਹੈ ਜੀ, ਬੋਲੀ ਦੋ ਪ੍ਰਕਾਰ ਦੀ ਹੁੰਦੀ ਹੈ, ਲਿਖਤੀ ਬੋਲੀ ਤੇ ਬੋਲਚਾਲ ਦੀ ਬੋਲੀ ਜੀ। ਇਸ ਤੋਂ ਅੱਗੇ ਹੈਗਾ ਜੀ, ਅੰਤਰਰਾਸ਼ਟਰੀ ਭਾਸ਼ਾ ਕਿਹੜੀ ਹੈ? ਪੰਜਾਬੀ, ਉਰਦੂ, ਹਿੰਦੀ ਜਾਂ ਅੰਗਰੇਜ਼ੀ? ਹਾਂਜੀ, ਚੌਥਾ ਆਪਸ਼ਨ ਠੀਕ ਹੈ ਜੀ, ਅੰਗਰੇਜ਼ੀ। ਮਲਵਈ ਉਪਬੋਲੀ ਕਿੱਥੇ ਕਿੱਥੇ ਬੋਲੀ ਜਾਂਦੀ ਹੈ ਜੀ? ਆਪਾਂ ਪਿੱਛੇ ਪੜ੍ਹ ਚੁੱਕੇ, ਹੁਣ ਆਪਾਂ ਇਕੱਲੇ ਇਕੱਲੇ ਨੂੰ ਵੇਖਦੇ ਹਾਂ। ਹੁਸ਼ਿਆਰਪੁਰ ਕਿੱਥੇ ਕਿੱਥੇ 'ਚ ਕਿਹੜੀ ਉਪਬੋਲੀ ਬੋਲੀ ਜਾਂਦੀ ਹੈ ਜੀ? ਹੁਸ਼ਿਆਰਪੁਰ। ਹਾਂਜੀ, ਇਹ 'ਚ ਦੁਆਬੀ ਬੋਲੀ ਜਾਂਦੀ ਹੈ। ਗੁਰਦਾਸਪੁਰ ਦੇ ਵਿੱਚ ਮਾਝੀ ਜੀ। ਰੋਪੜ ਪੁਆਧੀ।
ਤਾਂ ਪਿੱਛੇ ਜਿਹੜਾ ਬਚ ਗਿਆ, ਫਤਿਹਗੜ੍ਹ ਸਾਹਿਬ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਮਲਵਈ ਭਾਸ਼ਾ ਬੋਲੀ ਜਾਂਦੀ ਹੈ ਜੀ। ਭਾਰਤੀ ਸੰਵਿਧਾਨ ਵਿੱਚ ਕਿੰਨੀਆਂ ਭਾਸ਼ਾਵਾਂ ਨੂੰ ਮਾਨਤਾ ਦਿੱਤੀ ਗਈ ਹੈ ਜੀ? 10, 14, 22 ਜਾਂ 2? ਹਾਂਜੀ, ਬਿਲਕੁਲ ਠੀਕ, 22। ਇਸ ਤੋਂ ਅੱਗੇ ਦੇਖੋ ਜੀ, ਵਿਆਕਰਨ ਦੇ ਕਿੰਨੇ ਅੰਗ ਹਨ? 2, 3, 5 ਜਾਂ 4 ਜੀ? ਹਾਂਜੀ, ਬਿਲਕੁਲ ਸਹੀ ਹੈ ਜੀ ਆਪਣਾ ਚੌਥਾ। ਕਿਹੜੇ ਕਿਹੜੇ ਹੁੰਦੇ ਨੇ ਜੀ? ਅੱਖਰਬੋਧ, ਅਰਥਬੋਧ, ਵਾਕਬੋਧ ਤੇ ਸ਼ਬਦਬੋਧ ਜੀ। ਭਾਸ਼ਾ ਦੀ ਜਿਹੜੀ ਸਭ ਤੋਂ ਛੋਟੀ ਤੋਂ ਛੋਟੀ ਇਕਾਈ ਕਿਹੜੀ ਹੈ ਜੀ? ਪਹਿਲਾਂ ਦੇਖੋ, ਵਿਆਕਰਨ, ਸ਼ਬਦ, ਵਾਕ ਜਾਂ ਅੱਖਰ ਜੀ। ਹਾਂਜੀ, ਸਭ ਤੋਂ ਛੋਟੀ ਤੋਂ ਛੋਟੀ ਕਿਹੜੀ ਹੁੰਦੀ ਹੈ? ਅੱਖਰ। ਵੱਡੀ ਕਿਹੜੀ ਹੋਈ ਫਿਰ? ਵਾਕ ਜੀ। ਪੰਜਾਬੀ ਲਿਖਣ ਲਈ ਕਿਹੜੀ ਲਿਪੀ ਢੁਕਵੀਂ ਹੈ ਜੀ? ਸ਼ਾਹਮੁਖੀ, ਦੇਵਨਾਗਰੀ, ਗੁਰਮੁਖੀ ਜਾਂ ਕੋਈ ਵੀ ਨਹੀਂ? ਹਾਂਜੀ, ਤੀਸਰਾ ਆਪਸ਼ਨ ਬਿਲਕੁਲ ਠੀਕ ਹੈ, ਗੁਰਮੁਖੀ ਜੀ। ਹਾਂਜੀ, ਹੁਣ ਤੁਸੀਂ ਆਪਣੇ ਆਪਣੇ ਮਿਲਾ ਕੇ ਦੇਖ ਲਿਓ ਤੇ ਤੁਹਾਨੂੰ ਪਤਾ ਲੱਗ ਜਾਣਾ ਅਸੀਂ ਜੋ ਪੜ੍ਹਿਆ ਸੀ, ਸਾਨੂੰ ਉਸ ਦੇ ਵਿੱਚੋਂ ਕਿੰਨਾ ਕੁ ਆਉਂਦਾ ਹੈ। ਤੇ ਮਾਪਿਆਂ ਨੂੰ ਇੱਕ ਬੇਨਤੀ ਹੈ ਕਿ ਬੱਚੇ ਇਸ ਸਮੇਂ ਜਿਹੜੇ ਹੈਗੇ ਨੇ ਉਹ ਘਰਾਂ ਦੇ ਵਿੱਚ ਨੇ, ਛੁੱਟੀਆਂ ਹੋ ਚੁੱਕੀਆਂ ਨੇ, ਤਾਂ ਉਹਨਾਂ ਨੂੰ ਜਿਹੜੀ ਲਿਖਣ ਕਲਾ ਹੈ ਉਹ ਤੇ ਸੁਣਨ ਵਾਲੀ ਕਲਾ ਉਹਨੂੰ ਉਜਾਗਰ ਕੀਤਾ ਜਾਵੇ ਜੀ। ਉਹਨਾਂ ਨੂੰ ਕੋਈ ਵਿਸ਼ਾ ਦਿੱਤਾ ਜਾਵੇ ਜਿਹਤੇ ਉਹ ਆਪਣੇ ਜਿਹੜੇ ਵਿਚਾਰ ਨੇ ਉਹ ਲਿਖ ਸਕਣ ਤੇ ਵੱਧ ਤੋਂ ਵੱਧ ਉਹਨਾਂ ਨੂੰ ਕਿਤਾਬਾਂ ਪੜ੍ਹਨ ਲਈ ਪ੍ਰੇਰਿਤ ਕੀਤਾ ਜਾਵੇ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।